ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਹਾਲਾਤ ਕਿਵੇਂ ਦੇ ਰਹਿਣਗੇ, ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਪੰਜਾਬ ਦੇ ਵਿੱਚ ਬੱਦਲਵਾਈ ਦੀ ਐਂਟਰੀ ਹੁਣ ਹੁੰਦੀ ਦਿਖਾਈ ਦੇ ਰਹੀ ਹੈ। ਦੇਖ ਸਕਦੇ ਹੋ ਕਿ ਇੱਕ ਸਿਸਟਮ ਜਿਹੜਾ ਬਣਦਾ ਹੋਇਆ ਨਜ਼ਰ ਆ ਰਿਹਾ ਪੱਛਮੀ ਪਾਸੇ ਤੋਂ, ਜੋ ਹੌਲੀ ਹੌਲੀ ਪੰਜਾਬ ਵੱਲ ਕੂਚ ਕਰ ਰਿਹਾ ਜੀ। ਤੇ ਫਿਲਹਾਲ ਅਗਰ ਪੰਜਾਬ ਦਾ ਮੌਸਮ ਦੇਖਿਆ ਜਾਵੇ, ਇਸ ਸਮੇਂ ਕਲੀਅਰ ਹੈ ਮੌਸਮ। ਬਹੁਤ ਹੱਦ ਤੱਕ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਚੰਗੀ ਧੁੱਪ ਲੱਗੀ ਹੈ। ਸਵੇਰ ਤੋਂ ਹੀ ਮੌਸਮ ਸਾਫ਼ ਸੀਗਾ, ਚੰਗੀ ਧੁੱਪ ਲੱਗੀ। ਕਿਸੇ ਕਿਸੇ ਇਲਾਕੇ ਦੇ ਵਿੱਚ ਧੁੰਦ ਵੀ ਦੇਖੀ ਗਈ, ਪਰ ਆਲਮੋਸਟ 9 ਵਜੇ ਤੱਕ ਧੁੰਦ ਕਲੀਅਰ ਹੋ ਗਈ ਸੀ, ਜਿਹਦੇ ਕਾਰਨ ਚੰਗੀ ਧੁੱਪ ਲੱਗਣ ਦੇ ਨਤੀਜੇ ਵਜੋਂ ਤਾਪਮਾਨ ਪੰਜਾਬ ਦੇ ਵਿੱਚ 23-24 ਡਿਗਰੀ ਤੱਕ ਦੇਖਿਆ ਗਿਆ ਵੱਖ-ਵੱਖ ਹਿੱਸਿਆਂ ਦੇ ਵਿੱਚ, ਤੇ ਕਈ ਇਲਾਕੇ 'ਚ ਕੜਾਕੇ ਦੀ ਧੁੱਪ ਇੱਕ ਅੱਧਾ ਘੰਟਾ ਰਹੀ ਹੈ ਤੇ 25 ਡਿਗਰੀ ਤੱਕ ਵੀ ਤਾਪਮਾਨ ਗਿਆ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਮੌਜੂਦਾ ਹਾਲਾਤ ਕੀ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਦੇ ਕੀ ਹਾਲਾਤ ਨੇ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਦਿਓ। ਜਾਣਕਾਰੀ ਚੰਗੀ ਲੱਗ ਰਹੀ ਹੈ ਜਾਂ ਫਿਰ ਚੰਗੀ ਲੱਗਦੀ ਹੈ ਤੁਹਾਨੂੰ ਤਾਂ ਵੀਡੀਓ ਲਾਈਕ ਕਰਕੇ ਜਾਇਓ। ਗੱਲ ਕਰੀਏ ਆਉਂਦੇ 2-4 ਘੰਟਿਆਂ ਦੀ ਤਾਂ ਲਗਭਗ ਰਾਤ ਤੱਕ ਦੀ ਆਪਾਂ ਜਾਣਕਾਰੀ ਸਾਂਝੀ ਕਰਾਂਗੇ, ਜਿਹਦੇ ਵਿੱਚ ਮੌਸਮ ਫਿਲਹਾਲ ਠੀਕ ਹੈ, ਪਰ ਲਗਭਗ ਰਾਤ 8 ਵਜੇ ਤੋਂ ਬਾਅਦ ਜਿਹੜੇ ਸਿਸਟਮ ਬਣਦੇ ਹੋਏ ਨਜ਼ਰ ਆਣੇ, ਤਾਂ ਇਹ ਜਿਹੜੀ ਬੱਦਲਵਾਈ ਹੈ ਤੁਹਾਨੂੰ ਦਿਖਾਈ ਦੇ ਰਹੀ ਹੈ, ਇਹ ਬੱਦਲਵਾਈ ਹੌਲੀ ਹੌਲੀ ਇਸ ਤਰੀਕੇ ਨਾਲ ਪੰਜਾਬ ਵੱਲ ਕੂਚ ਕਰੂਗੀ ਤੇ ਪੰਜਾਬ ਤੋਂ ਉੱਪਰੋਂ ਜਾਂ ਇਸ ਤਰੀਕੇ ਨਾਲ ਲੰਘਦੀ ਹੋਈ ਨਜ਼ਰ ਆਵੇਗੀ, ਜਿਹਦੇ ਨਾਲ ਅੱਜ ਰਾਤ ਕਹਿ ਸਕਦੇ ਹਾਂ ਕਿ 8 ਵਜੇ ਤੋਂ ਬਾਅਦ ਜਿਹੜੀ ਬੱਦਲਵਾਈ ਪੰਜਾਬ 'ਚ ਐਂਟਰ ਕਰ ਜਾਊਗੀ ਤੇ ਅੱਜ ਰਾਤ ਪੂਰੀ ਅਤੇ ਕੱਲ੍ਹ ਨੂੰ ਪੂਰਾ ਦਿਨ ਬੱਦਲਵਾਈ ਪੰਜਾਬ ਦੇ ਉੱਪਰ ਬਣਦੀ ਰਹਿ ਸਕਦੀ ਹੈ। ਧੁੱਪ ਦੇ ਹਾਲਾਤ ਘਟ ਸਕਦੇ ਨੇ, ਕਿਸੇ ਕਿਸੇ ਇਲਾਕੇ ਧੁੱਪ ਜ਼ਿਆਦਾ ਨਿਕਲ ਸਕਦੀ ਹੈ, ਕਿਸੇ 'ਚ ਘੱਟ ਜਾਂ ਕਿਸੇ 'ਚ ਓਵਰਕਾਸਟ ਕੰਡੀਸ਼ਨ ਆ, ਬੱਦਲਵਾਈ ਆ ਗਈ ਚੱਲ ਗਈ, ਇਸ ਤਰੀਕੇ ਦਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ। ਠੰਡੀ ਹਵਾ ਪੱਛਮ ਤੋਂ ਚੱਲਦੀ ਹੋਈ ਹਜੇ ਵੀ ਨਜ਼ਰ ਆ ਰਹੀ ਹੈ। ਪੱਛਮੀ ਹਵਾ ਲਗਾਤਾਰ ਚੱਲ ਰਹੀ ਹੈ, ਜਿਵੇਂ ਕਿ ਤੁਹਾਨੂੰ ਦਿਖਾਈ ਦੇ ਰਿਹਾ ਕਿ ਹਵਾ ਇਸ ਤਰੀਕੇ ਨਾਲ ਤੇ ਬੱਦਲ ਵੀ ਇਸ ਤਰੀਕੇ ਨਾਲ ਚੱਲ ਰਹੀ ਹੈ, ਤੇ ਪੱਛਮੀ ਹਵਾ ਚੱਲਣ ਦੇ ਨਤੀਜੇ ਵਜੋਂ ਕਹਿ ਸਕਦੇ ਹਾਂ ਕਿ ਠੰਡ ਦਾ ਮਾਹੌਲ ਸ਼ਾਮ ਨੂੰ 6:30 7 ਵਜੇ ਤੋਂ ਬਾਅਦ ਥੋੜ੍ਹਾ ਜਿਹਾ ਬਣਦਾ ਹੋਇਆ ਨਜ਼ਰ ਆਵੇਗਾ। ਠੰਡੀ ਹਵਾ ਚੱਲਣ ਦੇ ਨਾਲ ਸ਼ੀਤ ਲਹਿਰ ਵਰਗਾ ਮਾਹੌਲ ਬਣੂਗਾ, ਪਰ ਇੰਨੀ ਜ਼ਿਆਦਾ ਧੁੱਪ ਪੈ ਚੁੱਕੀ ਹੈ ਜਿਹਦੇ ਨਾਲ ਕਿਤੇ ਨਾ ਕਿਤੇ ਜੋ ਨਮੀ ਹੁੰਦੀ ਹੈ ਧਰਤੀ ਵਿੱਚੋਂ ਉਹ ਭਾਫ ਬਣ ਕੇ ਉੱਡਦੀ ਹੈ ਤੇ ਉਹੀ ਭਾਫ ਬਾਅਦ ਵਿੱਚ ਅਗਲੇ ਦਿਨ ਜਿਹੜੇ ਧੁੰਦ ਦੇ ਹਾਲਾਤ ਪੰਜਾਬ ਦੇ ਵਿੱਚ ਬਣਾਉਂਦੀ ਹੋਈ ਨਜ਼ਰ ਆਵੇਗੀ। ਕੱਲ੍ਹ ਸਵੇਰੇ ਧੁੰਦ ਜ਼ਿਆਦਾ ਹੋ ਸਕਦੀ ਹੈ ਜਿਸ ਤਰੀਕੇ ਦੀ ਅੱਜ ਧੁੱਪ ਪਈ ਹੈ। ਬਾਕੀ ਓਵਰਆਲ 4 ਤੋਂ 5 ਘੰਟੇ ਦੀ ਗੱਲ ਕਰੀਏ ਅਗਲਿਆਂ ਦੀ ਤਾਂ ਮੌਸਮ ਸਾਫ਼ ਹੈ, ਸਾਫ਼ ਹੈ, ਵਧੀਆ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਹਵਾ ਪੱਛਮ ਤੋਂ ਚੱਲਦੀ ਹੋਈ ਨਜ਼ਰ ਆਵੇਗੀ। ਠੰਡ ਦਾ ਮਾਹੌਲ ਹਵਾ ਦੇ ਨਾਲ ਬਣੇਗਾ। ਵੈਸੇ ਧੁੱਪ ਲੱਗਣ ਦੇ ਨਾਲ ਗਰਮੀ ਦਾ ਮਾਹੌਲ ਪੰਜਾਬ ਦੇ ਵਿੱਚ ਬਣਨਾ ਸ਼ੁਰੂ ਹੋ ਚੁੱਕਿਆ ਹੈ। ਥੋੜ੍ਹੀ ਜਿਹੀ ਠੰਡ ਘਟੀ ਹੈ ਇਸ ਗਰਮੀ ਦੇ ਕਰਕੇ। ਬਾਕੀ ਇਹ ਜਿਹੜੀ ਜਾਣਕਾਰੀ ਹੈ ਸਮੇਂ-ਸਮੇਂ ਤੇ ਬਦਲਦੀ ਰਹਿੰਦੀ ਹੈ, ਇਸੇ ਕਰਕੇ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਚੈਨਲ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੀਆਂ ਜਾਣਕਾਰੀਆਂ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀਆਂ ਰਹਿਣ। ਤੇ ਬਾਕੀ 1 ਫਰਵਰੀ ਨੂੰ ਜਿਹੜਾ ਮੀਂਹ ਆ ਰਿਹਾ ਜੀ, ਉਹਦੇ ਬਾਰੇ ਪ੍ਰੋਪਰ ਜਾਣਕਾਰੀ ਅਗਲੀ ਡਿਟੇਲ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।